ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਫਿਟਿੰਗ ਦੇ ਨਿਸ਼ਾਨ ਲਾ ਲਏ ਆ ਸ਼ਰਟ ਦੇ ਦੋਨਾਂ ਪਾਸੇ, ਅਤੇ ਮੈਂ ਸਿਉਣ ਲਾਉਣ ਲੱਗੀ ਸੀ। ਅਤੇ ਜਦੋਂ ਆਪਾਂ ਸੀਨ ਲਾਉਣੀ ਆ ਸ਼ਰਟ ਦੀ, ਇੱਧਰੋਂ ਬਰਾਬਰ ਕਰ ਲੈਣਾ, ਇੱਥੋਂ ਵੀ ਬਰਾਬਰ ਕਰ ਲੈਣਾ, ਇੱਧਰਲੇ ਪਾਸੇ ਵੀ, ਤਾਂ ਆ ਆਪਣਾ ਐਟੋਮੈਟਿਕ ਹੀ ਡਾਊਨ ਜਾਂਦਾ ਮੂਹਰਲਾ ਪੱਲਾ ਪਿਛਲੇ ਪੱਲੇ ਨਾਲੋਂ, ਕਿਉਂਕਿ ਇਹ ਜਦੋਂ ਆਪਾਂ ਆਹ ਪਲੇਟ ਪਾ ਲੈਂਦੇ ਹਾਂ ਤਾਂ ਇਹਦੇ ਵਿੱਚ ਕੱਪੜਾ ਆ ਜਾਂਦਾ ਅੱਧਾ ਇੰਚ, ਤਾਂ ਇੱਧਰੋਂ ਵੀ ਇਕੱਠਾ ਹੋ ਜਾਂਦਾ, ਤਾਂ ਇੱਧਰੋਂ ਵੀ ਕੱਪੜਾ ਆਪਣਾ ਵੱਧਦਾ ਇਹਦਾ ਕਰਕੇ, ਕਿਉਂਕਿ ਇੱਥੇ ਆਪਾਂ ਪਲੇਟ ਪਾਈ ਹੈ ਤਾਂ ਇੱਧਰ ਵੀ ਪਲੇਟ ਪਾਈ ਹੈ। ਇਸ ਕਰਕੇ ਜਿੱਥੇ ਇਹ ਆਪਣਾ ਕੱਪੜਾ ਸੈੱਟ ਆਉਂਦਾ, ਇਸ ਤਰ੍ਹਾਂ ਇੱਥੇ ਆ ਗਿਆ, ਆਹ ਕੱਪੜਾ ਥੋੜ੍ਹਾ ਜਿਹਾ ਵੱਧ ਗਿਆ, ਇਹਨੂੰ ਛੱਡ ਦਿਓ, ਇੱਧਰੋਂ ਵੀ ਵੱਧ ਗਿਆ, ਇਹਨੂੰ ਵੀ ਛੱਡ ਦਿਓ। ਫਿਰ ਆਪਾਂ ਜਿੱਥੇ ਸਹੀ ਆ ਗਿਆ ਆਪਣਾ ਬਰਾਬਰ, ਉੱਥੇ ਸੀਨ ਲਾਉਣੀ ਆ। ਹੁਣ ਆਪਾਂ ਇੱਥੇ ਹੀ ਸੀਨ ਲਾਵਾਂਗੇ। ਇਹ ਫਿਟਿੰਗ ਜਮਾਂ ਬਰਾਬਰ ਬੈਠੂਗੀ, ਬਿਲਕੁਲ ਸਹੀ, ਖਿੱਚ ਨਹੀਂ ਪੈਂਦੀ ਮੋਢੇ ਨੂੰ। ਜੇ ਆਪਾਂ ਇਹਨੂੰ ਚੱਕ ਕੇ ਇੱਥੇ ਸੀਨ ਲਾਉਣੇ ਆ ਤਾਂ ਮੋਢੇ ਤੇ ਖਿੱਚ ਪੈਂਦੀ ਆ, ਤਾਂ ਇੱਥੇ ਵੀ ਕਮਰ ਤੇ ਵੀ ਖਿੱਚ ਪੈਂਦੀ ਆ। ਡਬਲ ਸੀਨ ਲਾਵਾਂਗੇ, ਪੈਰ ਪੈਰ ਦਾ ਸਾਨਾ ਦੇ ਕੇ ਸੀਨ ਲਾ ਦਿੰਦੇ ਹਾਂ ਅਸੀਂ। ਇਹ ਦੇਖੋ।